Sirjana TV ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਜੀਵਨ ਵਾਹਿਗੁਰੂ ਦਾ ਇੱਕ ਬਹੁਤ ਖੂਬਸੂਰਤ ਤੋਹਫ਼ਾ ਹੈ, ਬੜੀ ਵੱਡੀ ਨਿਆਮਤ ਹੈ, ਰਹਿਮਤ ਹੈ, ਕਿਰਪਾ ਹੈ। ਔਰ ਇਹ ਜੋ ਮਨੁੱਖੀ ਜੀਵਨ ਆ, ਇਹ ਉਹਦੀਆਂ ਬਹੁਤ ਵੱਡੀਆਂ ਦਾਤਾਂ ਦੇ ਵਿੱਚੋਂ ਇੱਕ ਦਾਤ ਹੈ। ਤੇ ਇਹ ਜੀਵਨ ਕਾਇਮ ਵੀ ਤਦ ਤੱਕ ਹੈ ਜਦ ਉਸ ਵਾਹਿਗੁਰੂ ਦੀ ਮਿਹਰ ਤੇ ਰਹਿਮਤ ਕਾਇਮ ਹੈ। ਫਿਰ ਇਸ ਦਾ ਇੱਕ ਇੱਕ ਪਲ ਰੱਜ ਕੇ ਜਿਉਣਾ ਚਾਹੀਦਾ ਹੈ, ਸ਼ਰਧਾ, ਸ਼ਿੱਦਤ ਤੇ ਸੰਜੀਦਗੀ ਨਾਲ, ਪਿਆਰ ਨਾਲ, ਮੁਹੱਬਤ ਨਾਲ, ਖੁਸ਼ੀਆਂ ਨਾਲ, ਸ਼ੁਕਰਾਨੇ ਨਾਲ। ਵਾਹਿਗੁਰੂ ਦੇ ਇਸ ਤੋਹਫੇ ਤੇ ਸ਼ਿਕਵਾ ਕਾਹਦਾ, ਸ਼ਿਕਾਇਤ ਕਾਹਦੀ, ਉਲਾਂਭਾ ਕਾਹਦਾ? ਜੇ ਕੁਝ ਦਿੰਦਾ ਤਾਂ ਉਹਦੀ ਕਿਰਪਾ, ਤੇ ਜੇ ਕੁਝ ਖੋਹ ਲੈਂਦਾ ਤਾਂ ਵੀ ਉਹਦੀ ਮਰਜ਼ੀ। ਪਰ ਇਹ ਤਾਂ ਪੱਕਾ ਕਿ ਉਸਦੇ ਘਰ ਦੇਰ ਹੋ ਸਕਦੀ ਆ, ਅੰਧੇਰ ਨਹੀਂ। ਤੇ ਕਈ ਵਾਰੀ ਜਿਹੜੀ ਸਾਨੂੰ ਦੇਰ ਲੱਗਦੀ ਆ, ਅਸਲ ਵਿੱਚ ਸੱਚਾਈ ਇਹ ਹੁੰਦੀ ਆ ਕਿ ਕਮੀ ਕਿਤੇ ਨਾ ਕਿਤੇ ਸਾਡੀ ਪਾਤਰਤਾ ਵਿੱਚ ਹੀ ਹੁੰਦੀ ਆ। ਜਦੋਂ ਭਾਂਡਾ ਆਪਣਾ ਹੀ ਛੋਟਾ, ਤਾਂ ਉਹ ਵੱਧ ਦਾਤ ਕਿਵੇਂ ਪਾ ਦੇਵੇ? ਕਹਿੰਦੇ ਇੱਕ ਵਾਰ ਤਿੰਨ ਔਰਤਾਂ ਦਰਿਆ ਦੇ ਕੰਢੇ ਦੇ ਉੱਤੇ ਪਾਣੀ ਲੈਣ ਗਈਆਂ। ਪਹਿਲੀ ਔਰਤ ਨੇ ਪਾਣੀ ਦਾ ਇੱਕ ਘੜਾ ਭਰਿਆ, ਸਿਰ ਤੇ ਧਰਿਆ ਤੇ ਤੁਰ ਪਈ। ਦੂਜੀ ਨੇ ਦੋ ਘੜੇ ਭਰੇ, ਤੁਰ ਪਈ। ਤੀਜੀ ਨੇ ਤਿੰਨ ਘੜੇ ਭਰੇ। ਜਦੋਂ ਉਹ ਤਿੰਨੋਂ ਘੜੇ ਭਰ ਕੇ ਆ ਰਹੀ ਸੀ, ਤਾਂ ਪਹਿਲੇ ਘੜੇ ਵਾਲੀ ਨੇ, ਜਿਸ ਦੇ ਉੱਤੇ ਇੱਕ ਘੜਾ ਸੀ ਸਿਰ ਤੇ, ਉਹਨੇ ਦੇਖਿਆ ਔਰ ਸ਼ਿਕਵਾ ਕਰਨ ਲੱਗੀ ਕਿ ਹੇ ਦਰਿਆ, ਤੂੰ ਮੇਰੇ ਨਾਲ ਵਿਤਕਰਾ ਕੀਤਾ ਹੈ, ਮੈਂ ਤੈਨੂੰ ਉਲਾਂਭਾ ਦਿੰਦੀ ਆਂ, ਮੈਨੂੰ ਸਿਰਫ ਇੱਕੋ ਘੜਾ, ਉਹ ਦੂਸਰੀ ਨੂੰ ਤੂੰ ਤਿੰਨ ਘੜੇ ਦੇ ਦਿੱਤੇ। ਦਰਿਆ ਕਹਿੰਦਾ, ਮੇਰੇ ਕੋਲੇ ਕੋਈ ਕਮੀ ਨਹੀਂ, ਮੇਰੇ ਕੋਲੇ ਤਾਂ ਪਾਣੀ ਦੇ ਵਗਦੀਆਂ ਹੋਈਆਂ ਛੈਪਰਾਂ ਨੇ, ਕਮੀ ਤੇਰੇ ਕੋਲੇ ਹੀ ਆ। ਤੇਰੇ ਕੋਲੇ ਇੱਕੋ ਭਾਂਡਾ, ਉਹਦੇ ਕੋਲੇ ਤਿੰਨ ਭਾਂਡੇ ਨੇ। ਕਿਸੇ ਕੋਲੇ ਛੋਟਾ ਭਾਂਡਾ ਹੋਊਗਾ ਤਾਂ ਉਹ 'ਚ ਓਨਾ ਕੁ ਪਊਗਾ, ਜਿਹਦੇ ਕੋਲੇ ਵੱਡਾ ਭਾਂਡਾ ਹੋਊਗਾ ਉਹਦੇ ਕੋਲੇ ਓਨਾ ਕੁ ਪਊਗਾ। ਉਹਦੀਆਂ ਖੁਸ਼ੀਆਂ ਦੀ, ਉਹਦੀਆਂ ਰਹਿਮਤਾਂ ਦੀ, ਉਹਦੀਆਂ ਕਿਰਪਾਵਾਂ ਦੀ ਬਰਸਾਤ ਹੁੰਦੀ ਪਈ ਆ। ਤੇ ਜੇ ਉਸ ਬਰਸਾਤ ਵਿੱਚ ਬੰਦ ਬੋਤਲ ਛੋਟੇ ਮੂੰਹ ਵਾਲੀ ਲੈ ਕੇ ਖੜ੍ਹੇ ਹੋਵਾਂਗੇ ਤਾਂ ਉਹਦੇ ਵਿੱਚ ਓਨਾ ਹੀ ਪਾਣੀ ਪਵੇਗਾ, ਓਨੀ ਰਹਿਮਤ ਪਵੇਗੀ। ਸੋ ਪਾਤਰਤਾ ਸਾਡੀ ਵਿੱਚ ਕਮੀ ਹੁੰਦੀ ਆ, ਤੇ ਜਦੋਂ ਪਾਤਰਤਾ ਵਿੱਚ ਕਮੀ ਹੋਵੇ ਤਾਂ ਉਹਦੇ ਵਿੱਚ ਓਨਾ ਕੁਝ ਹੀ ਪਵੇਗਾ। ਪਾਤਰ ਹੋਣਾ ਉਸ ਦੀ ਰਜ਼ਾ ਵਿੱਚ ਰਹਿਣ ਤੇ ਨਿਰਭਰ ਕਰਦਾ ਹੈ। ਪਾਤਰ ਹੋਣਾ ਉਸ ਨਾਲ ਮੁਹੱਬਤ ਤੇ ਨਿਰਭਰ ਕਰਦਾ ਹੈ, ਉਸ ਦੀ ਸੇਵਕ ਬਣਨ ਤੇ ਨਿਰਭਰ ਕਰਦਾ ਹੈ, ਉਸ ਦੀ ਸ਼ਰਧਾ, ਉਸ ਪ੍ਰਤੀ ਸਮਰਪਣ ਤੇ ਨਿਰਭਰ ਕਰਦਾ ਹੈ। ਇਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਅਸੀਂ ਉਸ ਪ੍ਰੀਤਮ ਦੀ ਗੋਦ ਦੇ ਵਿੱਚ, ਆਗੋਸ਼ ਦੇ ਵਿੱਚ, ਉਹਦੀ ਝੋਲੀ ਦੇ ਵਿੱਚ ਕਿੰਨੀ ਕੁ ਸ਼ਿੱਦਤ ਨਾਲ ਪੈ ਰਹੇ ਹਾਂ। ਉਸ ਰਾਜਨ ਦੇ ਨਾਲ ਅਸੀਂ ਕਿਹੋ ਜਿਹਾ ਮੋਹ ਰੱਖਦੇ ਹਾਂ, ਇਹ ਇਸ ਗੱਲ ਤੇ ਨਿਰਭਰ ਕਰਦਾ ਕਿ ਅਸੀਂ ਉਹਦੇ ਪਾਤਰ ਬਣ ਸਕੀਏ। ਤੇ ਆਪਣੀ ਪਾਤਰਤਾ ਵਿਸ਼ਾਲ ਕਰਨ ਲਈ ਉਹਦੇ ਪ੍ਰਤੀ ਸਮਰਪਣ ਬਹੁਤ ਜ਼ਰੂਰੀ ਹੈ, ਉਹਦੀ ਰਜ਼ਾ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ, ਉਹਦੀ ਗੋਦ ਦੇ ਨਿੱਘ ਦੇ ਵਿੱਚ ਚਲੇ ਜਾਣਾ ਬਹੁਤ ਜ਼ਰੂਰੀ ਹੈ। ਪਰ ਆਓ ਗੱਲ ਨੂੰ ਨਿਚੋੜ ਵੱਲ ਲੈ ਕੇ ਜਾਂਦੇ ਹੋਏ ਇਹ ਕਹੀਏ ਕਿ ਇਹ ਜੀਵਨ ਯਕੀਨਨ ਤੌਰ ਤੇ ਉਸ ਦਾ ਬਹੁਤ ਖੂਬਸੂਰਤ ਤੋਹਫ਼ਾ ਹੈ, ਉਹਦੀ ਬਹੁਤ ਵੱਡੀ ਨਿਆਮਤ ਹੈ, ਉਹਦੀ ਬਹੁਤ ਵੱਡੀ ਕਿਰਪਾ ਹੈ। ਆਓ ਇਸ ਦਾ ਆਨੰਦ ਮਾਣੀਏ, ਛੱਡੀਏ ਪਰਾਂ ਸਾਰੇ ਉਲਾਂਭੇ, ਸ਼ਿਕਵੇ ਤੇ ਸ਼ਿਕਾਇਤਾਂ। ਇਹ ਸਭ ਕੁਝ ਕਾਹਦੇ ਲਈ? ਉਹਦੀ ਕਿਰਪਾ ਦਾ, ਉਹਦੀ ਰਹਿਮਤ ਦਾ, ਉਹਦੇ ਦੁਆਰਾ ਬਖਸ਼ੇ ਹੋਏ ਇਸ ਜੀਵਨ ਦਾ ਆਨੰਦ ਮਾਣੀਏ। ਆਓ ਆਨੰਦ ਮਾਣੀਏ। ਬਹੁਤ ਬਹੁਤ ਧੰਨਵਾਦ।